ਮੈਮ, ਡੀਸੀ ਆਫਿਸ ਆਏ ਸੀ, ਕਿਸ ਤਰ੍ਹਾਂ ਦੇ ਹਾਲਾਤ ਆ?
ਇੱਥੋਂ ਲੰਘਣ ਦਾ ਰਸਤਾ ਬਹੁਤ ਹੀ ਖਰਾਬ ਹੈ, ਬਹੁਤ ਨੈਰੋ ਹੈ, ਉੱਥੇ ਲੰਘਿਆ ਹੀ ਨਹੀਂ ਜਾ ਸਕਦਾ। ਮਸਾਂ ਹੀ ਦੀਵਾਰ ਨੂੰ ਫੜ ਕੇ ਤੇ ਸਹਾਰਾ ਲੈ ਕੇ ਉੱਚੇ ਚੜ੍ਹਨਾ, ਤੇ ਕੋਈ ਬਜ਼ੁਰਗ ਤਾਂ ਬਿਲਕੁਲ ਹੀ ਨਹੀਂ ਚੜ੍ਹ ਸਕਦਾ। ਈਵਨ ਮੇਰੇ ਵਰਗੇ ਨੂੰ ਬਹੁਤ ਔਖਾ ਹੋਇਆ, ਤਾਂ ਹੋਰ ਬਜ਼ੁਰਗਾਂ ਲਈ ਤਾਂ ਬਹੁਤ ਹੀ ਔਖਾ ਹੈ।
ਮੈਮ, ਜਿਸ ਪ੍ਰਸ਼ਾਸਨ ਦੇ ਕੋਲ ਸਾਰੇ ਲੁਧਿਆਣੇ ਦੇ ਲੋਕ ਆਉਂਦੇ ਆ, ਜਿਸ ਪ੍ਰਸ਼ਾਸਨ ਨੇ ਪੂਰੇ ਲੁਧਿਆਣੇ ਦੇ ਲੋਕਾਂ ਦਾ ਧਿਆਨ ਰੱਖਣਾ, ਉੱਥੇ ਇੱਦਾਂ ਦੇ ਹਾਲਾਤ ਆ ਤਾਂ ਬਾਕੀ ਥਾਵਾਂ ਦੇ ਕੀ ਹਾਲ ਨੇ ਲੁਧਿਆਣੇ ਦੇ?
ਹਾਂ, ਇਹ ਤਾਂ ਡੈਫੀਨੇਟਲੀ ਕਰਨਾ ਚਾਹੀਦਾ ਸੋ that Aam public ਨੂੰ ਜਿਹੜਾ ਹੈ ਮੁਸ਼ਕਿਲ ਨਾ ਹੋਵੇ, ਕਿਉਂਕਿ ਹਰ ਵਰਗ ਦੇ ਲੋਕਾਂ ਨੇ ਇੱਥੇ ਆਉਣਾ ਹੁੰਦਾ ਕਿਸੇ ਨਾ ਕਿਸੇ ਕੰਮ ਨਾਲ, ਤਾਂ ਉਹ ਕੰਮ ਜਿਹੜੇ ਉਹਨਾਂ ਨੇ ਕਰਨੇ ਨੇ, ਉਹਦੇ ਲਈ ਐਟਲੀਸਟ ਉਹਨਾਂ ਨੂੰ ਲੰਘਣ ਦੀ ਸੁਵਿਧਾ ਤਾਂ ਹੋਣੀ ਚਾਹੀਦੀ, ਰਸਤਾ ਤਾਂ ਸਹੀ ਚਾਹੀਦਾ।
ਤੁਸੀਂ ਆਪ ਕਿੰਨੇ ਕੁ ਔਖੇ ਆਏ ਹੋ? ਕਿੰਨਾ ਕਿੰਨੇ?
ਮੈਂ ਬਹੁਤ ਔਖੀ ਆਈ ਹਾਂ, ਮੈਨੂੰ ਦੋ ਬੰਦਿਆਂ ਨੇ ਹੈਲਪ ਕੀਤਾ ਤਾਂ ਮੈਂ ਉਹਦੇ ਉੱਤੇ ਚੜ੍ਹ ਪਾਈ ਹਾਂ, ਅਤੇ ਜਗ੍ਹਾ ਵੀ ਇੰਨੀ ਕੁ ਸੀ ਕਿ ਜਿਵੇਂ ਮਸਾਂ ਹੀ ਪੈਰ ਰੱਖਿਆ ਜਾ ਸਕੇ ਉਹਦੇ 'ਚ।
ਮੇਰਾ ਨਾਂ ਜਤਿੰਦਰ ਆਦੀਆ ਜੀ।
ਹਾਂਜੀ ਸਰ।
ਅੱਜ ਸਾਨੂੰ ਸੀਪੀ ਆਫਿਸ 'ਚ ਬੁਲਾਇਆ ਗਿਆ ਮੇਰੇ ਦੋਸਤ ਨੂੰ, ਤੇ ਉਸ ਤੋਂ ਬਾਅਦ ਅਸੀਂ ਗੱਡੀ ਉੱਥੇ ਲਾ ਕੇ ਅੱਜ ਹਾਲ ਦੇਖ ਲਓ।
ਹਾਂਜੀ।
ਇਹਨਾਂ ਨੂੰ ਮਤਲਬ ਪ੍ਰਸ਼ਾਸਨ ਨੂੰ ਚਾਹੀਦਾ ਇੱਧਰ ਧਿਆਨ ਦੇਣਾ ਚਾਹੀਦਾ ਆ। ਇੱਕ ਤਾਂ ਬੰਦਾ ਜਦੋਂ ਫੋਨ ਆਉਂਦਾ ਵੈਸੇ ਹੀ ਡਰ ਜਾਂਦਾ ਵੀ ਸਾਨੂੰ ਫੋਨ ਆਇਆ ਸਾਹਿਬ ਦਾ, ਇੱਧਰ ਕਿਸੇ ਕ੍ਰਾਈਮ ਬ੍ਰਾਂਚ 'ਚੋਂ ਕਿਸੇ ਪੁਲਿਸ ਅਫਸਰ ਦਾ ਫੋਨ ਆਇਆ, ਪਰ ਉਹਨੂੰ ਦਿੱਕਤ ਆਉਂਦੀ ਆ ਇੱਥੋਂ ਲੰਘਣ ਦੀ। ਤੋਂ ਰਸਤਾ ਦੇਖ ਲਓ ਤੁਸੀਂ, ਇੱਕ ਬਰਸਾਤ ਹੀ ਆਈ ਹਾਲੇ ਰਾਤ ਦੀ, ਤੋਂ ਕਿੰਨਾ ਆਮ ਪਬਲਿਕ ਨੂੰ ਕੋਈ ਰਾਹਤ ਨਹੀਂ ਹੈਗੀ।
ਲੱਗਦਾ ਕਿ
ਸਰ, ਇੱਕ ਪਹਿਲਾਂ ਰਸਤਾ ਵੀ ਖੁੱਲ੍ਹਾ ਰਹਿੰਦਾ ਸੀਗਾ, ਹੁਣ ਬੈਰੀਕੇਡ ਲਾ ਕੇ ਪੂਰਾ ਬੰਦ।
ਇਹ ਪਤਾ ਨਹੀਂ ਬੈਰੀਗੇਡ ਕਿਉਂ ਲਾਏ ਗਏ ਆ। ਆਮ ਬੰਦੇ ਨੂੰ ਬੜੀ ਪਰੇਸ਼ਾਨੀ ਹੁੰਦੀ ਬੈਰੀਗੇਡ ਨਾਲ, ਉਹ ਲੰਘਣਾ, ਆਉਣਾ ਜਾਣਾ, ਅੰਦਰ ਆਉਣਾ ਜਾਣਾ ਬਾਹਰ ਬੜਾ ਮੁਸ਼ਕਲ ਹੁੰਦਾ ਆ ਸਰ।
ਪਹਿਲਾਂ ਬੜੇ ਪੁਲਿਸ ਕਮਿਸ਼ਨਰ ਆਏ, ਕਦੇ ਇੱਦਾਂ ਦਾ ਬੈਰੀਕੇਟਿੰਗ ਨਹੀਂ ਹੋਈ ਸੀ, ਪਰ ਹੁਣ ਕੀ ਕਾਰਨ ਲੱਗਦਾ ਵੀ ਇਸ ਤਰ੍ਹਾਂ ਪੂਰਾ ਇਹ ਇੱਥੇ ਤੱਕ ਕਿ ਰਿਕਾਰਡਿੰਗ ਵੀ ਨਹੀਂ ਕਰਨ ਦਿੰਦੇ ਇੱਥੇ, ਕੋਈ ਵੀਡੀਓ ਵਗੈਰਾ ਨਹੀਂ ਬਣਾਉਣ ਦਿੰਦੇ?
ਹਾਂ, ਸੀਪੀ ਸਾਹਿਬ ਹੁਣ ਕਹਿੰਦੇ ਵੀਆਈਪੀ ਕਲਚਰ ਬਣ ਗਿਆ ਸਾਰਾ, ਤਾਂ
ਲੱਗਦਾ ਕਿ ਇੱਥੋਂ ਜਿੱਦਾਂ ਬਜ਼ੁਰਗ ਲੰਘਦੇ ਨੇ, ਵੱਡੀਆਂ ਮੁਸ਼ਕਲਾਂ ਦਾ।
ਔਖਾ ਹੁੰਦਾ।
ਬਹੁਤ ਔਕੜ ਆਉਂਦੀ ਆ ਜੀ। ਚਲੋ ਸਾਡੇ ਵਰਗਾ ਤਾਂ ਲੰਘ ਜਾਂਦਾ, ਜਿਹੜਾ ਵਿਚਾਰਾ ਕੋਈ ਵਿਚਾਰਾ ਚੱਲ ਹੀ ਨਹੀਂ ਸਕਦਾ, ਜਿਹਨੂੰ ਬਾਂਹ ਫੜ ਕੇ ਲਿਆਂਦਾ ਬੱਚਾ ਕਿਸੇ ਦਾ ਆਪਣੇ ਬਾਪ ਨੂੰ, ਉਹਦਾ ਕੀ ਹਾਲ ਹੁੰਦਾ ਹੋਊਗਾ।
ਇੱਕ ਲੇਡੀ ਲੰਘੀ ਆ, ਲੋਕਾਂ ਨੇ ਹੱਥ ਲਾ ਕੇ ਮਤਲਬ ਚੱਕ ਕੇ ਚੜਾਇਆ ਇੱਕ ਤਾਂ।
ਚੱਕ ਕੇ ਚੜਾਇਆ ਉਹਨੂੰ। ਹਾਂਜੀ ਹਾਂਜੀ, ਉਹ ਮਤਲਬ ਹਾਲਾਤ ਦੇਖੋ, ਇਹਨਾਂ ਨੂੰ ਸੀਪੀ ਸਾਹਿਬ ਨੂੰ ਚਾਹੀਦਾ ਇਹਨੂੰ ਮਤਲਬ ਬੈਰੀਗੇਡ ਹਟਾ ਦੇਣੇ ਚਾਹੀਦਾ, ਵੀਆਈਪੀ ਕਲਚਰ ਖਤਮ ਕਰਨਾ ਚਾਹੀਦਾ।
ਲੱਗਦਾ ਵੀ ਹਾਲਾਤ ਠੀਕ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।